ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਚਾਰ ਪਾਰਟੀਆਂ ਦੇ ਵੱਖ-ਵੱਖ 52 ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ, ਪਰ ਜਿਹੜੇ ਆਜ਼ਾਦ ਉਮੀਦਵਾਰ ਨੇ ਜਾਂ ਹੋਰ ਪਾਰਟੀਆਂ ਦੇ ਉਮੀਦਵਾਰ ਨੇ, ਉਹ ਵੀ ਇਸ ਵਾਰ ਸਿਆਸਤ ਦੇ ਵਿੱਚ ਇੱਕ ਵੱਡਾ ਅਹਿਮ ਰੋਲ ਅਦਾ ਕਰ ਸਕਦੇ ਨੇ। ਸੋ Kamaljit Singh Brar, ਜੋ ਕਿ ਪੰਜਾਬ ਦੀ ਸਿਆਸਤ ਦਾ ਇੱਕ ਵੱਡਾ ਨਾਂ ਹੈ, ਪਿਤਾ ਪੁਰਖੀ ਸਿਆਸਤ ਜਿਹੜੀ ਆ ਉਹਨਾਂ ਨੂੰ ਵਿਰਾਸਤ 'ਚ ਮਿਲੀ ਤੇ ਹੁਣ ਸਿਆਸਤ ਦੇ ਵਿੱਚ ਉਹ ਇੰਨੇ ਸਰਗਰਮ ਨੇ ਕਿ Raja Warring ਦੇ ਨਾਲ ਸਿੱਧੀ ਟੱਕਰ ਲੈ ਲਈ ਹੈ। Raja Warring ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ Ludhiana ਤੋਂ ਮੌਜੂਦਾ ਉਮੀਦਵਾਰ ਨੇ। ਸੋ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਸਿੱਧੇ ਸਵਾਲ ਤੇ ਹੁੰਦੇ ਹਾਂ। ਇੱਕ ਪਾਸੇ ਤਿੰਨ ਸਾਬਕਾ ਕਾਂਗਰਸੀ, ਇੱਕ ਮੌਜੂਦਾ ਕਾਂਗਰਸੀ, ਇੱਕ ਅਕਾਲੀ ਦਲ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਕੌਣ ਆ, ਖਿਲਾਫ ਕੌਣ ਆ, ਫਰਕ ਨਹੀਂ ਪੈਂਦਾ। ਨਾਲ ਕੌਣ ਆ, ਇਸ ਗੱਲ ਮਾਇਨੇ ਰੱਖਦੀ ਹੈ ਗੱਲ। ਨਾਲ ਲੋਕ ਨੇ, ਨਾਲ ਪੰਜਾਬ ਦੀ ਜਵਾਨੀ ਆ, ਪੰਜਾਬ ਦੀਆਂ ਮਾਵਾਂ ਏ, ਇਹ ਗੱਲ ਮਾਇਨੇ ਰੱਖਦੀ ਆ। ਕੋਈ ਪਰਵਾਹ ਨਹੀਂ, ਜਿਹੜਾ ਕੋਈ ਮਰਜ਼ੀ ਉਹਦੇ ਰੁਤਬੇ 'ਤੇ ਬੈਠਾ ਹੋਵੇ, ਪਰ ਗੱਲ ਤਾਂ ਇਹ ਹੈ ਵੀ ਜਿਨ੍ਹਾਂ ਨੇ ਦੇ ਨਾਲ ਲੜਾਈ ਹੈ ਨਾ, ਉਹਨਾਂ ਨੇ ਕੀਤਾ ਕੁਛ ਨਹੀਂ ਪੰਜਾਬ ਲਈ। ਉਹਨਾਂ ਨੇ ਲੋਕਾਂ ਨਾਲ ਸਿਰਫ ਤੇ ਸਿਰਫ ਵਾਅਦੇ ਕੀਤੇ ਆ, ਜਿਹੜੇ ਅੱਜ ਤੱਕ ਵਫਾ ਨਹੀਂ ਹੋਏ। ਜਿੰਨੇ ਵੀ ਤੁਸੀਂ ਬੰਦਿਆਂ ਦਾ ਨਾਂ ਲਿਆ ਹੈ, ਕਿਸੇ ਵੀ ਧਿਰ ਦਾ ਬੰਦਾ ਹੈ। ਸੋ ਇਸ ਕਰਕੇ ਇਹ ਚੀਜ਼ ਬਹੁਤ ਛੋਟੀ ਹੈ, ਕਿਉਂਕਿ ਲੜਾਈ ਮੁੱਦਿਆਂ ਦੀ ਹੈ। ਪੰਜਾਬ ਵਰਸੇ ਦਿੱਲੀ ਹੈ। ਇਹ ਦਿੱਲੀ ਤੋਂ ਚੱਲਣ ਵਾਲੇ ਲੋਕ ਨੇ, ਆਪਾਂ ਪੰਜਾਬ ਨਾਲ ਖੜ੍ਹਨ ਵਾਲੇ, ਪੰਜਾਬ ਤੋਂ ਜੰਮੇ ਜਾਏ ਹਾਂ। ਅਸੀਂ ਪੰਜਾਬ ਦੀ ਬਾਤ ਪਾਉਂਦੇ ਹਾਂ, ਉਹ ਹਮੇਸ਼ਾ ਜੋ ਦਿੱਲੀ ਤੋਂ ਨਿਰਦੇਸ਼ ਆਉਂਦਾ ਉਹਦੀ ਬਾਤ ਪਾਉਂਦੇ ਆ। ਸੋ ਫਰਕ ਹੈ।
ਪੰਜਾਬ ਦੀ ਸਿਆਸਤ ਜਿਹੜੀ ਹੈ ਉਸ ਦਾ ਡਾਟਾ ਦੱਸਦਾ, ਰਿਕਾਰਡ ਦੱਸਦੇ ਨੇ ਕਿ ਪੰਜਾਬ ਦੇ ਵਿੱਚ ਆਜ਼ਾਦ ਉਮੀਦਵਾਰ ਸਰਪੰਚੀ ਦੀਆਂ ਚੋਣਾਂ, ਕੌਂਸਲਰ ਦੀਆਂ ਚੋਣਾਂ ਤਾਂ ਜਿੱਤ ਸਕਦੇ ਨੇ, ਪਰ ਐਮਪੀ ਦੀਆਂ ਚੋਣਾਂ ਜਿਹੜੀਆਂ ਜਿੱਤਣੀਆਂ ਬੜਾ ਇੱਕ ਔਖਾ ਟਾਸਕ ਹੈ। ਸੋ ਤੁਹਾਡੇ ਲਈ ਕਿੰਨਾ ਕੁ ਔਖਾ ਹੈ?
1999 ਚ ਜਿੱਤੇ ਨਹੀਂ ਆਜ਼ਾਦ ਉਮੀਦਵਾਰ ਚੋਣਾਂ?
ਜੇਲ੍ਹਾਂ 'ਚੋਂ ਜਿੱਤੇ ਸੀ।
ਜਿੱਤੇ ਆ ਨਾ, ਜਿੱਤੇ ਆ ਨਾ। ਫਿਰ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੁੰਦਾ ਹੈ ਨਾ। ਅਤੇ ਔਖਾ ਟਾਸਕ ਤਾਂ ਕੋਈ ਲੱਗਦਾ ਹੀ ਨਹੀਂ ਗਾ ਸਿੰਘਾਂ ਨੂੰ, ਖਾਲਸੇ ਨੂੰ ਕਦੇ ਔਖਾ ਲੱਗਿਆ ਨਹੀਂ ਕੋਈ। ਪਾਣੀ ਦੇ ਜਿੱਧਰ ਨੂੰ ਪਾਣੀ ਵਹਿੰਦਾ ਹੈ, ਉੱਧਰ ਨੂੰ ਤਾਂ ਸਾਰੇ ਨਾਲ ਨਾਲ ਤੈਰਦੇ ਜਾਂਦੇ ਆ। ਸਾਡੇ ਪੰਜਾਬੀਆਂ ਦੀ ਇੱਕ ਸਿੱਖਾਂ ਦੀ ਖਾਸੀਅਤ ਆ, ਅਸੀਂ ਜਿੱਧਰੋਂ ਪਾਣੀ ਆਉਂਦਾ ਉੱਧਰ ਨੂੰ ਤੈਰਨ ਦਾ ਦਮ ਰੱਖਦੇ ਹਾਂ। ਕੁਛ ਨਾ ਕੁਛ ਸੋਚ ਕੇ ਚੋਣ ਮੈਦਾਨ 'ਚ ਆਏ ਹੋਵਾਂਗੇ ਨਾ, ਕੁਛ ਨਾ ਕੁਛ ਥਾਪੜਾ ਹੋਊਗਾ, ਕਿਸੇ ਪਾਤਸ਼ਾਹ ਦੀ ਮਿਹਰ ਨਾਲ ਹੀ ਆਏ ਹੋਵਾਂਗੇ, ਉਵੇਂ ਥੋੜ੍ਹੀ ਆ ਗਏ ਮੈਦਾਨ 'ਚ। ਅਤੇ ਕੋਈ ਔਖਾ ਨਹੀਂ ਲੱਗਦਾ, ਸੌਖਾ ਕੰਮ ਹੈ। ਲੋਕ ਨਾਲ ਨੇ। ਜਦੋਂ ਲੋਕ ਨਾਲ ਹੋਣ, ਜਿਵੇਂ ਕਹਿੰਦੇ ਨਾ ਲੋਕਤੰਤਰ 'ਚ ਸਾਰੇ ਕਹਿੰਦੇ ਲੋਕ ਵੱਡੇ ਆ, ਫਿਰ ਲੋਕ ਵੱਡੇ ਆ, ਵੱਡੇ ਲੋਕ ਦਿਖਾਉਣਗੇ। ਵੱਡੇ ਕੀਆਂ ਵਡਿਆਈਆਂ, ਕੁਛ ਕਹਿਣਾ ਕਹਿਣਾ ਨਾ ਜਾਏ। ਸੋ ਵੱਡੇ ਦੱਸਣਗੇ ਕਿ ਅਸੀਂ ਵੱਡੇ ਹਾਂ, ਵੱਡੇ ਸਾਬਤ ਕਰਨਗੇ ਕਿ ਸੱਚਮੁੱਚ ਹੀ ਅਸੀਂ ਵੱਡੇ ਹਾਂ। ਇਹ ਮੌਕਾ ਆ ਗਿਆ। ਹੁਣ ਦੇਖੋ ਤੁਸੀਂ, ਪੰਜਾਬ ਦੀ ਗੱਲ ਕੋਈ ਕਰਦਾ ਹੀ ਨਹੀਂ, ਗੱਲ ਦੂਸ਼ਣਬਾਜ਼ੀ ਦੀ ਹੋ ਰਹੀ ਆ। ਭਾਜਪਾ ਵਾਲਾ ਕਹਿੰਦਾ ਕਾਂਗਰਸੀ ਤੁਸੀਂ ਆਹ ਨਹੀਂ ਕੀਤਾ, ਕਾਂਗਰਸ ਵਾਲਾ ਕਹਿੰਦਾ ਝਾੜੂ ਵਾਲਾ ਤੁਸੀਂ ਆਹ ਨਹੀਂ ਕੀਤਾ, ਝਾੜੂ ਵਾਲਾ ਕਹਿੰਦਾ ਤੂੰ ਫਲਾਨੇ ਆਹ ਨਹੀਂ ਕੀਤਾ। ਕਿਸੇ ਦੇ ਵਿੱਚ ਇਹ ਦਮ ਹੈ, ਕਿਸੇ ਨੇ ਇਹ ਗੱਲ ਕੋਈ ਹਿੱਕ 'ਤੇ ਹੱਥ ਰੱਖ ਕੇ ਕਹਿ ਸਕਦਾ ਕਿ ਮੈਂ ਆਹ ਕੰਮ ਕੀਤਾ ਹੈ, ਮੈਨੂੰ ਵੋਟਾਂ ਪਾਓ? ਮਤਲਬ ਦੂਜੇ ਨੂੰ ਨੀਵਾਂ ਦਿਖਾਉਣ ਦਾ ਯਤਨ ਆ, ਆਪਦੀ ਗੱਲ ਤਾਂ ਕੋਈ ਕਰ ਹੀ ਨਹੀਂ ਰਿਹਾ। ਜਿਹੜੇ ਇਸ ਲੁਧਿਆਣੇ ਲੋਕ ਸਭਾ ਦੀ ਗੱਲ ਕਰੀਏ, ਇਹੀ Raja Warring ਮੰਤਰੀ ਰਿਹਾ, ਟਰਾਂਸਪੋਰਟ ਮਿਨਿਸਟਰ ਹੈ, ਅੱਜ ਵੱਡੇ ਵੱਡੇ ਦਾਅਵੇ ਕਰ ਰਹੇ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ।
ਰਾਏਕੋਟ ਤੋਂ ਬਾਬਾ ਸਰਾਭਾ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਤੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਵਿੱਚ ਦੀ ਲੁਧਿਆਣੇ ਨੂੰ ਸਿੱਧੀ ਬੱਸ ਸਰਕਾਰੀ ਹਜੇ ਤੱਕ ਨਹੀਂ ਆਉਂਦੀ। ਕਿੰਨੇ MLA, ਕਿੰਨੇ ਮੰਤਰੀ, ਕਿੰਨੇ MP ਬਣੇ ਆ। ਇੱਕ ਲੋਕਾਂ ਦੀ ਸਹੂਲਤ ਲਈ ਇੱਕ ਛੋਟਾ ਜਿਹਾ ਕੰਮ ਹੈ ਇਹ ਕੋਈ ਬਹੁਤ ਵੱਡਾ ਕੰਮ ਨਹੀਂ। ਰੂਟ ਖਾਲੀ ਪਿਆ ਹੈ, ਕੋਈ ਜੋਧਾਂ ਤੋਂ ਚੜ੍ਹਦਾ, ਕੋਈ ਜੋਧਾਂ ਉਤਰਦਾ, ਕੋਈ ਕਿੱਥੋਂ ਚੜ੍ਹਦਾ ਵਿਚਾਰਾ। ਆਮ ਲੋਕਾਂ ਦੀ ਸਮੱਸਿਆ ਹੈ ਨਾ, ਕਿਸੇ ਨੇ ਨਹੀਂ ਹੱਲ ਕੀਤੀ। ਚਲੋ ਹੋਰ ਵੱਡੀਆਂ ਸਮੱਸਿਆਵਾਂ ਤਾਂ ਇਹਨਾਂ ਦੇ ਵੱਸ ਦੀ ਗੱਲ ਹੀ ਨਹੀਂ ਹੱਲ ਕਰਨੀ ਆ। ਪਰ ਮੈਂ ਨਾਲ ਇਹ ਵੀ ਸਮਝਦਾ ਕਿ ਬਾਬੇ ਸਰਾਭੇ ਦਾ ਪਿੰਡ ਆ, ਬਾਬੇ ਨੇ ਇਹਨਾਂ ਨੂੰ ਬਖਸ਼ਿਸ਼ਾਂ ਦੇਣੀਆਂ ਨਹੀਂ ਸੀ, ਤਾਂ ਹੀ ਬਾਬੇ ਨੇ ਇਹਨਾਂ ਤੋਂ ਸੇਵਨ ਲਈ। ਹਾਲਾਂਕਿ ਇਹੀ Raja Warring ਕਬੱਡੀ ਟੂਰਨਾਮੈਂਟ 'ਤੇ ਪਿੰਡ ਸਰਾਭੇ ਗਿਆ ਸੀ ਜਦੋਂ ਟਰਾਂਸਪੋਰਟ ਮੰਤਰੀ ਸੀ ਔਰ ਐਲਾਨ ਕਰਕੇ ਆਇਆ ਸੀ। ਹੁਣ ਤੁਸੀਂ ਦੱਸੋ, ਬੱਸ ਚਲਾ ਨਹੀਂ ਸਕਿਆ, ਬੱਸਾਂ ਦੀਆਂ ਬਾਡੀਆਂ 'ਚੋਂ ਪੈਸੇ ਤਾਂ ਖਾ ਗਿਆ। ਇਹਦੇ ਵੀ ਖਾ ਜਾਂਦਾ ਭਾਵੇਂ ਪੈਸੇ ਇੱਕ ਬੱਸ ਦੇ, ਇਹ ਚਲਾ ਤਾਂ ਦਿੰਦਾ। ਤੁਸੀਂ ਕੀ ਭਾਲਦੇ ਹੋ ਕਿ ਮੁੱਦੇ ਹੱਲ ਕਰਨਗੇ ਲੋਕ? ਇਹ ਲੋਕ ਜੇਬਾਂ ਭਰਨ ਆਏ ਆ, ਇੰਡਸਟਰੀ ਵਾਲਿਆਂ ਦੀਆਂ ਜੇਬਾਂ ਕੱਟਣ ਆਏ ਆ, ਟੋਪੀਆਂ ਪਾ ਪਾ, ਤੇ ਲੋਕ ਇਸ ਗੱਲ ਨੂੰ ਭਲੀ ਭਾਂਤ ਸਮਝਦੇ ਆ।
ਅਮਰਿੰਦਰ Raja Warring ਕਹਿੰਦੇ ਨੇ ਵੀ ਲੜਾਈ ਜਿਹੜੀ ਮੇਰੀ ਹੈ ਉਹ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਹੈਗੀ, ਉਹ ਕੇਂਦਰ ਤੱਕ ਹੈ। ਉਹ ਕਹਿੰਦੇ ਵੀ ਕੇਂਦਰ ਦੇ ਵਿੱਚ ਅਸੀਂ ਇੰਡੀਆ ਗੱਠਜੋੜ ਦੀ ਸਰਕਾਰ ਬਣਾਉਣੀ ਹੈ, ਇਸ ਕਰਕੇ ਪੰਜਾਬ ਦੀਆਂ 13 ਸੀਟਾਂ ਜਿੱਤਣੀਆਂ ਬਹੁਤ ਜ਼ਰੂਰੀ ਆ ਸਾਡੇ ਲਈ। ਉਹ ਕਹਿੰਦੇ ਲੜਾਈ ਮੇਰੀ ਸਿੱਧੀ ਕੇਂਦਰ ਤੱਕ ਹੈ, ਕੇਂਦਰ ਤੱਕ ਰਾਹੁਲ ਗਾਂਧੀ ਨੂੰ ਅਸੀਂ PM ਬਣਾਉਣਾ।
ਯਾਰ ਤੁਸੀਂ ਲੜਾਈ ਪੰਜਾਬ ਵਰਸਸ ਦਿੱਲੀ ਲੜ ਹੀ ਨਹੀਂ ਰਹੇ, ਤੁਸੀਂ ਲੜਾਈ ਲੜ ਰਹੇ ਹੋ ਸਿੱਖ ਵਰਸਸ ਸਿੱਖ, ਹਿੰਦੂ ਵਰਸਸ ਸਿੱਖ। ਤੁਸੀਂ ਸਿੱਖ ਵਰਸਸ ਹਿੰਦੂ ਲੜਾਈ ਲੜ ਰਹੇ ਹੋ। ਤੁਸੀਂ ਸਿੱਖਾਂ ਦੇ ਖਿਲਾਫ, ਅੰਮ੍ਰਿਤ ਛਕਾਉਣ ਵਾਲਿਆਂ ਦੇ ਖਿਲਾਫ ਚਿੱਠੀਆਂ ਲਿਖਦੇ ਹੋ DGP ਨੂੰ। ਤੁਸੀਂ ਇੱਕ ਪਾੜਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਿਹੜਾ ਵਧਣਾ ਨਹੀਂ, ਜਿਹੜਾ ਪੈਣਾ ਹੀ ਨਹੀਂ, ਜਿਹੜਾ ਰੱਤੀ ਭਰ ਵੀ ਨਹੀਂ ਪੈਣਾ। ਤੁਸੀਂ ਹਿੰਦੂਆਂ ਦੀਆਂ ਵੋਟਾਂ ਫੁੰਡਣ ਨੂੰ ਤਾਂ ਫਿਰਦੇ ਹੋ ਦੋਨੇ ਆਗੂ, ਚਾਹੇ ਭਾਜਪਾ ਵਾਲਾ ਤੇ ਚਾਹੇ ਕਾਂਗਰਸ ਵਾਲਾ ਹੈ। ਵੋਟਾਂ ਤਾਂ ਤੁਸੀਂ ਹਿੰਦੂਆਂ ਨੂੰ ਲੈਣ ਨੂੰ ਫਿਰਦੇ ਹੋ। ਤਿੰਨ ਤਿੰਨ ਵਾਰ ਤੁਸੀਂ ਇੱਕ ਵਿਧਾਨ ਸਭਾ ਪਹੁੰਚ ਚੁੱਕੇ ਹੋ, ਇੱਕ ਪਾਰਲੀਮੈਂਟ ਪਹੁੰਚ ਚੁੱਕੇ ਹੋ। ਤੁਸੀਂ ਇਹ ਦੱਸੋ ਵੀ 1984 ਦੇ ਵਿੱਚ ਏਜੰਸੀਆਂ ਦੁਆਰਾ ਕਤਲੇਆਮ ਕੀਤੇ ਗਏ ਹਿੰਦੂਆਂ ਦੀ ਕਦੇ ਗੱਲ ਕੀਤੀ ਹੈ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ? ਕਦੇ ਮੁੱਦਾ ਚੱਕਿਆ? ਜਦ ਤੁਸੀਂ ਉਹਨਾਂ ਦੀ ਗੱਲ ਹੀ ਨਹੀਂ ਕਰਨੀ, ਫਿਰ ਤੁਸੀਂ ਉਹਨਾਂ ਦੇ ਵੋਟਾਂ ਦੇ ਹੱਕਦਾਰ ਕਿਵੇਂ ਹੋਏ? ਫਿਰ ਤੁਸੀਂ ਕਦੇ, ਚਲੋ ਸਿੱਖਾਂ ਦੀ ਤਾਂ 84 ਦਿੱਲੀ ਕਤਲੇਆਮ ਦੀ ਤੁਸੀਂ ਗੱਲ ਕਰ ਹੀ ਨਹੀਂ ਸਕਦੇ, ਕਿਉਂਕਿ ਜੇ ਤੁਸੀਂ ਉਹਦੀ ਗੱਲ ਕਰੋਗੇ ਉਹਦੇ ਲਈ ਜਿਗਰਾ ਚਾਹੀਦਾ, ਉਹਦੇ ਲਈ ਅੰਦਰ ਭਾਵਨਾ ਹੋਣੀ ਚਾਹੀਦੀ ਹੈ। ਅਸੀਂ ਕਾਂਗਰਸ 'ਚ ਰਹਿੰਦਿਆਂ ਵੀ ਉਹ ਗੱਲ ਕਰਦੇ ਰਹੇ ਹਾਂ, ਕਾਂਗਰਸ 'ਚ ਰਹਿੰਦਿਆਂ ਵੀ ਇੰਦਰਾ ਗਾਂਧੀ ਨੂੰ ਮੁਰਦਾਬਾਦ ਕਹਿੰਦੇ ਰਹੇ ਹਾਂ। ਇਹਨਾਂ ਦੋਨਾਂ ਤੋਂ ਪੁੱਛੋ ਕਿ ਹੈ ਜਿਗਰਾ?
ਪਰ ਜਿਗਰਾ ਕੀਤਾ ਸੀ ਤਾਂ ਹੀ ਤੁਹਾਨੂੰ ਕਾਂਗਰਸ ਤੋਂ ਬਾਹਰ ਕਰਤਾ ਲੱਗਦਾ।
ਫਿਰ ਕੀ ਹੋ ਗਿਆ ਕੱਢਤਾ ਤਾਂ? ਫਿਰ ਇੱਕ ਜੂਲਾ ਲਿਆ ਹੈ ਨਾ, ਉਹਦੇ ਬਦਲੇ ਕਿੰਨਾ ਪਿਆਰ ਮਿਲ ਰਿਹਾ ਲੋਕਾਂ ਦਾ। ਉਹਦੇ ਬਦਲੇ ਪੰਜਾਬ ਦੀ ਜਵਾਨੀ ਹੱਥਾਂ 'ਤੇ ਚੱਕੀ ਫਿਰਦੀ ਹੈ। ਪੰਥ ਨੂੰ ਪਿਆਰ ਕਰਨ ਵਾਲੇ ਲੋਕ ਇਹ ਸਮਝਣ ਲੱਗ ਗਏ ਕਿ ਸਾਨੂੰ ਉਹ ਇੱਕ ਪੰਥ ਦਾ ਨੁਮਾਇੰਦਾ ਮਿਲ ਗਿਆ, ਪੰਥ ਦੀ ਸੇਵਾ ਕਰਨ ਵਾਲਾ ਮਿਲ ਗਿਆ ਸਾਨੂੰ। ਦੇਖੋ, ਇਸ ਗੱਲ ਦਾ ਅਫਸੋਸ ਤਾਂ ਨਹੀਂ, ਇਸ ਗੱਲ ਦੀ ਤਾਂ ਖੁਸ਼ੀ ਹੈ ਕਿ ਪਾਤਸ਼ਾਹ ਨੇ ਪਤਾ ਨਹੀਂ ਕਿਹੜੀਆਂ ਸੇਵਾਵਾਂ ਲੈਣੀਆਂ ਸਾਡੇ ਤੋਂ। ਹੋ ਸਕਦਾ ਉਸ ਧਿਰ 'ਚ ਰਹਿੰਦੇ ਉਹ ਸੇਵਾਵਾਂ ਤੋਂ ਵਾਂਝੇ ਹੀ ਰਹਿ ਜਾਂਦੇ।
ਅੱਛਾ ਬਰਾੜ ਸਾਹਿਬ, ਅਸੀਂ ਦੇਖਿਆ ਵੀ ਇਸ ਵਾਰ ਲੋਕ ਸਭਾ ਚੋਣਾਂ 'ਚ ਕੀ ਹੋਇਆ ਵੀ ਜਦੋਂ ਇੱਕ ਪਾਰਟੀ ਤੋਂ ਟਿਕਟ ਨਹੀਂ ਮਿਲੀ ਦੂਜੀ ਚੀਜ਼ ਚਲ ਗਿਆ, ਦਲ ਬਦਲੀਆਂ ਇਸ ਵਾਰ ਬਹੁਤ ਮਤਲਬ ਚਰਮ 'ਤੇ ਰਹੀਆਂ ਕਹਿ ਸਕਦੇ ਹਾਂ ਅਸੀਂ। ਤੁਹਾਡੇ ਕੋਲ ਮੌਕਾ ਸੀਗਾ, ਬਹੁਤ ਸਾਰੀਆਂ ਪਾਰਟੀਆਂ ਸੀਗੀਆਂ, ਬਹੁਤ ਸਾਰੇ ਦਰਵਾਜ਼ੇ ਖੁੱਲ੍ਹੇ ਸੀ ਤੁਹਾਡੇ ਲਈ, ਕੀ ਕਾਰਨ ਰਿਹਾ? ਕਿਉਂਕਿ ਪੰਥਕ ਏਜੰਡੇ ਦੀ ਗੱਲ ਤਾਂ ਅਕਾਲੀ ਦਲ ਵੀ ਕਰਦਾ, ਅਕਾਲੀ ਦਲ ਅੰਮ੍ਰਿਤਸਰ ਵੀ ਕਰਦਾ, ਹੋਰ ਵੀ ਬਹੁਤ ਪਾਰਟੀਆਂ ਨੇ, ਕੀ ਕਾਰਨ ਰਹੇ?
ਸਾਰਿਆਂ ਨੇ ਮਿੰਨਤਾਂ ਤਰਲੇ ਕਰੇ ਆ, ਭਾਜਪਾ ਨੇ ਵੀ ਕਰਿਆ, ਝਾੜੂ ਵਾਲਿਆਂ ਨੇ ਵੀ, ਬੜੇ ਲੋਕ, ਬੜੇ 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 ਸੁਨੇਹੇ ਆਏ, ਬੜੇ ਬੰਦੇ ਭੇਜੇ ਸਾਰਿਆਂ ਨੇ।
ਆਏ ਸੀ ਤੁਹਾਡੇ ਕੋਲ ਆਏ ਸੀ?
ਗੱਲ ਵੀਰ ਫਿਰ ਉਹੀ ਆ ਗਈ ਨਾ, ਗੱਲ ਕਿਰਦਾਰ ਦੀ ਆ। ਕਿਰਦਾਰ ਸਿੱਟ ਕੇ, ਵਿਚਾਰ ਸਿੱਟ ਕੇ ਰੁਤਬੇ ਹਾਸਲ ਕਰ ਲੈਣੇ, ਉਹ ਕੋਈ ਮਾਇਨੇ ਨਹੀਂ ਰੱਖਦੇ।
MLA MP ਬਣ ਜਾਣਾ ਮਾਇਨੇ ਨਹੀਂ ਰੱਖਦਾ, ਮਾਇਨੇ ਰੱਖਦਾ ਤੁਸੀਂ ਆਪਦੇ ਸਮਾਜ ਦੇ ਲੋਕਾਂ ਲਈ ਜਿਹੜੇ ਤੁਹਾਨੂੰ ਚੁਣ ਕੇ ਭੇਜਦੇ ਉਹਨਾਂ ਲਈ ਕੀ ਕਰਦੇ ਹੋ, ਉਹਨਾਂ ਨਾਲ ਕਿੰਨਾ ਕੁ ਖੜ੍ਹਦੇ ਹੋ। ਐਂ ਤਾਂ ਹੁਣ ਪੰਜ ਪੰਜ ਵਾਰ ਬੰਦੇ ਮੁੱਖ ਮੰਤਰੀ ਵੀ ਬਣ ਗਏ ਪੰਜਾਬ ਦੇ, ਪਰ ਉਹਨੂੰ ਅੱਜ ਯਾਦ ਤਾਂ ਕੋਈ ਨਹੀਂ ਨਾ ਕਰਦਾ। ਮੁੱਖ ਮੰਤਰੀ ਬਣ ਜਾਣਾ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੁੰਦੀ। ਪ੍ਰਾਪਤੀ ਇਹ ਹੁੰਦੀ ਹੈ ਵੀ ਆਪਦੇ ਲੋਕਾਂ ਨੂੰ ਗੁਰਬਤ ਚੋਂ ਕੱਢਣ ਲਈ ਤੁਸੀਂ ਕੀਤਾ ਕੀ ਆ, ਉਹਨਾਂ ਲਈ ਤੁਸੀਂ ਲੜਾਈ ਕੀ ਲੜਦੇ ਹੋ। ਸੋ ਆਫਰਾਂ ਤਾਂ ਬੜੀਆਂ ਆਈਆਂ ਸੀ, ਪਰ ਗੱਲ ਉੱਥੇ ਫਿਰ ਸੀ, ਮੇਰਾ ਵਿਚਾਰ ਸੀ ਜਿਹੜਾ, ਜਿਸ ਵਿਚਾਰ ਕਰਕੇ ਮੈਂ ਇਹ ਪਾਰਟੀ 'ਚੋਂ ਮੈਨੂੰ ਬਾਹਰ ਕੀਤਾ ਗਿਆ, ਮੇਰਾ ਉਹ ਵਿਚਾਰ ਮਰਦਾ ਸੀ, ਮੇਰਾ ਕਿਰਦਾਰ ਮਰਦਾ ਸੀ। ਜਿਹੜਾ ਉਹਦਾ ਰੁਤਬਾ ਵੀਰੇ ਸਦੀਵੀ ਨਹੀਂ ਹੈਗਾ, ਜਿਹਨੇ ਰਹਿਣਾ ਨਹੀਂ। ਹੁਣ ਦੇਖੋ, ਪ੍ਰਧਾਨ ਮੰਤਰੀ ਪਹਿਲਾਂ ਸਰਦਾਰ ਮਨਮੋਹਨ ਸਿੰਘ ਸੀ, ਮੋਦੀ ਆ, ਹੁਣ ਕੋਈ ਹੋਰ ਆਜੂ। ਪੰਜਾਬ ਦੀ ਗੱਲ ਕਰ ਲਓ, ਬਾਦਲ ਮੁੱਖ ਮੰਤਰੀ ਸੀ, ਕੈਪਟਨ ਸੀ, ਹੁਣ ਭਗਵੰਤ ਮਾਨ, ਕੱਲ੍ਹ ਨੂੰ ਕਿਸੇ ਹੋਰ ਨੇ ਆ ਜਾਣਾ। ਸਦੀਵੀ ਤਾਂ ਨਹੀਂ, ਅਤੇ ਸਦੀਵੀ ਕਿਰਦਾਰ ਆ ਤੁਹਾਡਾ। ਜੇ ਸਦੀਵੀ 'ਚ ਰਹਿਣ ਵਾਲੀ ਚੀਜ਼ ਹੀ ਨਾ ਬਚੀ ਤਾਂ ਫਿਰ ਉਹਦੇ ਰੁਤਬੇ ਆਪਾਂ ਕਰਨੇ ਕੀ ਆ? ਮਤਲਬ ਇਸ ਕਰਕੇ ਇੱਕ ਚੀਜ਼ ਇਹ ਆ ਮਨ ਦੇ ਵਿੱਚ ਵੀ ਜਿਨ੍ਹਾਂ ਦੇ ਖਿਲਾਫ ਅਸੀਂ, ਜਿਨ੍ਹਾਂ ਦੇ ਪਾਜ ਉਧੇੜਦੇ ਰਹੇ ਹਾਂ, ਜਿਨ੍ਹਾਂ ਦੀਆਂ ਕਮੀਆਂ ਦੱਸਦੇ ਰਹੇ ਹਾਂ ਵੀ ਆਹ ਆਹ ਇਹਨਾਂ ਦੀਆਂ ਕਮੀਆਂ ਪਾਰਟੀਆਂ 'ਚ, ਅਤੇ ਫਿਰ ਅਸੀਂ ਉਹਨਾਂ ਦੇ ਸੋਹਲੇ ਗਾਈਏ ਸਿਰਫ ਕੁਰਸੀ ਵਾਸਤੇ। ਕੁਰਸੀ ਸਦਾ ਹੈਗੀ ਕਿਸੇ ਦੀ?
ਅਸੀਂ ਦੇਖਿਆ ਵੀ ਤੁਹਾਡੇ ਜਿਹੜੇ ਸੋਹਲੇ ਦੀ ਗੱਲ ਕੀਤੀ ਹੈ ਤੇ ਸੋਹਲਿਆਂ ਦੇ ਵਿੱਚ Raja Warring ਜ਼ਿਆਦਾ ਟਾਰਗੇਟ ਰਹਿੰਦੇ ਨੇ ਬਾਕੀ ਪਾਰਟੀਆਂ ਨਾਲੋਂ ਘੱਟ।
ਟਾਰਗੇਟ ਦੀ ਗੱਲ ਨਹੀਂ ਹੈਗੀ, ਜਦੋਂ ਸਵਾਲ ਹੀ ਤੁਸੀਂ ਉਹਦੇ ਬਾਰੇ ਪੁੱਛਦੇ ਹੋ।
ਪਰਸਨਲੀ ਕੋਈ ਹੈਗੀ ਗੱਲ?
ਨਹੀਂ, ਪਰਸਨਲੀ ਮੈਂ ਤਾਂ ਇਹ ਦੱਸਾਂ ਵੀ ਇਹ ਲੋਕ ਤਾਂ ਆਪਣੀ ਨਫ਼ਰਤ ਦੇ ਪਾਤਰ ਵੀ ਹੈ ਨਹੀਂ ਗੇ। ਇਹ ਤਾਂ ਇੰਨਾ ਵੀ ਇਹਨਾਂ ਦਾ ਹੈ ਨਹੀਂ ਕਿ ਨਾ ਆਪਾਂ ਇਹਨੂੰ ਨਫ਼ਰਤ ਕਰੀਏ, ਐਡਾ ਕਿਰਦਾਰ ਹੈ ਨਹੀਂ ਇਹਨਾਂ ਲੋਕਾਂ ਦਾ। ਹਲਕੇ ਲੋਕ ਨੇ, ਲੋਕਾਂ ਦੇ ਪੁੱਤਾਂ ਦੇ ਕਾਤਲ ਨੇ ਕਿ ਰਾਮ ਨੂੰ ਅਸੀਂ ਲੈ ਕੇ ਆਏ ਹਾਂ। ਉਹ ਤਾਂ ਕਹਿੰਦੇ ਜਿਹੜਾ ਰਾਮ ਦਾ ਹੈ ਉਹ ਨਾ ਮਰਦਾ ਹੈ ਨਾ ਠੱਗਿਆ ਜਾਂਦਾ, ਜਿਹਦੇ ਹਿਰਦੇ 'ਚ ਰਾਮ ਆ। ਅਤੇ ਹਿਰਦੇ 'ਚ ਰਾਮ ਆ, ਤੁਸੀਂ ਕਹੀ ਜਾਂਦੇ ਹੋ ਰਾਮ ਨੂੰ ਅਸੀਂ ਲੈ ਕੇ ਆਏ ਹਾਂ। ਤੁਸੀਂ ਹੁਣ ਦੱਸੋ ਵੀ ਉਹ ਪ੍ਰਚਾਰ ਕਰ ਰਿਹਾ ਭਗਵੇਂ ਕਰਨ ਦਾ, ਉਹ ਕਹਿ ਰਿਹਾ ਭਗਵਾ ਲਹਿਰਾਏਂਗੇ ਪੰਜਾਬ ਮੇ। ਪੰਜਾਬ 'ਚ ਭਗਵਾ ਨਹੀਂ, ਪੰਜਾਬ 'ਚ ਤਾਂ ਕੇਸਰੀ ਝੁੱਲੂ, ਕੇਸਰੀ ਸਾਂਝੀਵਾਲਤਾ ਦਾ ਪ੍ਰਤੀਕ ਹੈ, ਕੇਸਰੀ ਦੇ ਥੱਲੇ ਸਾਰੇ ਸੁਰੱਖਿਅਤ ਆ।
ਧਰਮ ਦੀ ਸਿਆਸਤ ਦੀ ਗੱਲ ਕਰਦੇ ਆ, ਪਰ ਇਹ ਵੀ ਤੁਕਾਂ ਆਉਂਦੀਆਂ ਨੇ ਵੀ ਰਾਜ ਬਿਨਾਂ ਨਾ ਧਰਮ ਚੱਲ ਰਿਹਾ, ਧਰਮ ਬਿਨਾਂ ਸਭ ਰਲੇ ਮਿਲੇ ਆ। ਪਰ
ਧਰਮ ਬਿਨਾਂ ਸਭ ਦਲੇ ਮਲੇ ਹੈ।
ਪਰ ਗੱਲ ਤਾਂ ਆ ਗਈ ਉੱਥੇ ਵੀ ਧਰਮ ਵੀ ਨਾਲ, ਰਾਜ ਵੀ ਨਾਲ, ਸਿਆਸਤ ਵੀ ਨਾਲ ਨਾਲ ਚੱਲਦੀ ਹੈ।
ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਬੇਸ਼ੱਕ ਕਿਸੇ ਨੂੰ ਚੰਗੀ ਲੱਗੇ ਕਿਸੇ ਨੂੰ ਬੁਰੀ ਲੱਗੇ, ਮੈਂ ਕਹਿੰਦਾ ਹਰੇਕ ਸਿਆਸਤਦਾਨ ਨੂੰ ਧਰਮੀ ਹੋਣਾ ਜ਼ਰੂਰੀ ਹੈ। ਜੇ ਹਰੇਕ ਸਿਆਸਤਦਾਨ ਚਾਹੇ ਕਿਸੇ ਧਰਮ ਦਾ ਹੈ, ਉਹ ਧਰਮੀ ਹੋਊਗਾ ਤਾਂ ਉਹ ਕਰਪਸ਼ਨ ਕਰਨ ਤੋਂ ਡਰੂਗਾ, ਉਹ ਚੋਰੀ ਕਰਨ ਤੋਂ ਡਰੂਗਾ, ਉਹ ਝੂਠ ਬੋਲਣ ਤੋਂ ਡਰੂਗਾ, ਉਹ ਗਲਤ ਕੰਮ ਕਰਨ ਤੋਂ ਡਰੂਗਾ। ਜਦੋਂ ਧਰਮ ਹੀ ਨਹੀਂ ਹੈਗਾ, ਧਰਮ ਦਾ ਭੈ ਨਹੀਂ ਹੈਗਾ, ਜਿਵੇਂ ਆਪਾਂ ਕਹਿੰਦੇ ਨਾ ਨਿਰੰਕਾਰ ਦਾ ਭੈ ਹੋਣਾ ਚਾਹੀਦਾ, ਡਰ ਨਹੀਂ ਹੋਣਾ ਚਾਹੀਦਾ। ਡਰ ਤਾਂ ਪਰਮਾਤਮਾ ਡਰਨ ਵਾਲੀ ਚੀਜ਼ ਨਹੀਂ, ਪਰਮਾਤਮਾ ਤਾਂ ਪਿਆਰ ਕਰਨ ਵਾਲੀ ਚੀਜ਼ ਹੈ। ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲਿਆ ਲੱਖ ਦਰਿਆਓ। ਅਤੇ ਉਹਦੇ ਭੈ 'ਚ ਰਹਿਣਾ ਚਾਹੀਦਾ ਸਭ ਨੂੰ, ਸਾਨੂੰ ਸਭ ਨੂੰ ਭੈ ਮੰਨਣਾ ਚਾਹੀਦਾ ਉਹਦਾ। ਅਤੇ ਜੇ ਧਰਮੀ ਬੰਦਾ ਸਿਆਸੀ ਹੋਊਗਾ, ਕਿਉਂਕਿ ਹੁਣ ਅੱਜ ਕੱਲ੍ਹ ਵਾਗਡੋਰ ਸਿਆਸਤਦਾਨਾਂ ਦੇ ਹੱਥ ਹੈ ਨਾ, ਅਤੇ ਫਿਰ ਜਦੋਂ ਸਿਆਸਤਦਾਨ ਧਰਮੀ ਹੋਣਗੇ, ਸੱਚੇ ਹੋਣਗੇ, ਕਿਸੇ ਗੁਰੂ ਪੀਰ ਦੇ ਚੇਲੇ ਹੋਣਗੇ, ਉਹ ਗਲਤ ਕੰਮ ਨਹੀਂ ਕਰਨਗੇ, ਫਿਰ ਮੁਲਕ ਸਿੱਧੇ ਰਸਤੇ ਫੇਰ ਹੀ ਜਾਣਾ ਹੈ।
ਅੱਛਾ ਬਰਾੜ ਸਾਹਿਬ, ਮੇਰਾ ਆਖਰੀ ਸਵਾਲ ਆ, ਆਪਾਂ ਜ਼ਿਆਦਾ ਲੰਮਾ ਨਹੀਂ ਕਰਾਂਗੇ। ਰਵਨੀਤ ਬਿੱਟੂ ਇੱਕ ਪਾਸੇ, ਇੱਕ ਪਾਸੇ Raja Warring ਹੈ, ਸੋ ਕਿਸ ਤਰ੍ਹਾਂ ਮੁਕਾਬਲਾ ਦੇਖਦੇ ਹੋ? ਲੁਧਿਆਣਵੀ ਤੁਹਾਨੂੰ ਕਿਉਂ ਪਸੰਦ ਕਰਨ, ਕਿਉਂ ਵੋਟ ਪਾਉਣ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪਦੀ ਪ੍ਰਾਪਤੀ ਗਿਣਾਓ, ਲੀਡਰਾਂ ਨੂੰ ਕਹਿਣਾ।
Kamaljit Singh Brar ਕਿਸਾਨ ਅੰਦੋਲਨ 'ਚ ਪਹਿਲੇ ਦਿਨ ਤੋਂ ਜਾ ਕੇ ਬੈਠਾ ਰਿਹਾ, ਇੱਕ ਗੱਲ। ਦੂਜੀ ਗੱਲ, ਕਿਸਾਨ ਅੰਦੋਲਨ 'ਚ 26 ਜਨਵਰੀ ਨੂੰ ਇੱਕ ਨੌਜਵਾਨ ਦੇ ਗੋਲੀ ਵੱਜਦੀ ਹੈ, ਸਰਕਾਰੀ ਕਤਲ ਹੁੰਦਾ ਹੈ, ਜਿਹੜਾ ਅੱਜ ਤੱਕ ਜਾਂਚ ਨਹੀਂ ਹੋਈ, ਇਨਸਾਫ ਨਹੀਂ ਮਿਲ ਰਿਹਾ। ਉਹਦੀ ਅੰਤਿਮ ਅਰਦਾਸ 'ਤੇ ਵੀ ਉੱਥੇ ਪਰਿਵਾਰ ਦਾ ਦੁੱਖ ਵੰਡਾ ਕੇ। ਲਖੀਮਪੁਰ ਖੀਰੀ ਭਾਜਪਾ ਵਾਲਿਆਂ ਨੇ, ਮੰਤਰੀ ਦੇ ਮੁੰਡੇ ਨੇ ਕਿਸਾਨਾਂ ਦੇ ਗੱਡੀਆਂ ਚੜ੍ਹਾਈਆਂ, 10 ਦਿਨ Kamaljit Singh Brar ਉਹਨਾਂ ਦਾ ਦੁੱਖ ਵੰਡਾ ਕੇ ਆਇਆ। Kamaljit Singh Brar ਆਪਦੀ ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ, ਕਾਂਗਰਸੀ ਹੁੰਦਿਆਂ ਹੋਇਆਂ, ਕਾਂਗਰਸ ਖਿਲਾਫ ਲੱਗੇ ਹੋਏ ਮੋਰਚੇ 'ਚ ਬਰਗਾੜੀ, ਬਹਿਬਲ ਕਲਾਂ ਨਿਰੰਤਰ ਹਾਜ਼ਰੀ ਭਰਦਾ ਰਿਹਾ ਪਹਿਲੇ ਦਿਨ ਤੋਂ ਜਾ ਕੇ। ਉੱਥੋਂ ਸਟੇਜ ਤੋਂ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਲੰਬੀ 'ਚ ਕਾਂਗਰਸ ਦੀ ਰੈਲੀ ਕਰ ਰਿਹਾ ਸੀ, ਕਮਲਜੀਤ ਸਿੰਘ ਰੈਲੀ ਛੱਡ ਕੇ ਸੰਗਤ ਦੇ ਨਾਲ ਬਰਗਾੜੀ ਦੇ ਵਿੱਚ ਬੈਠਾ ਸੀ। ਇਹਨਾਂ ਦੇ ਵਿੱਚੋਂ ਆਪਾਂ ਪੁੱਛਣਾ ਚਾਹੁੰਦੇ ਹਾਂ, ਜਿੰਨੇ ਖੜ੍ਹੇ ਆ ਇਹਨਾਂ 'ਚੋਂ ਇੱਕ ਥਾਂ 'ਤੇ ਵੀ ਕੋਈ ਇਹਨਾਂ ਦੇ ਵਿੱਚੋਂ ਗਿਆ?
ਪਰ ਬਿੱਟੂ ਕਹਿੰਦੇ ਮੈਂ ਸਾਲ ਬੈਠਾ ਰਿਹਾ ਉੱਥੇ ਬਾਹਰ ਜੰਤਰ ਮੰਤਰ ਦੇ ਪੱਕਾ ਡੇਰਾ ਲਾ ਕੇ।
ਉਹ ਜੰਤਰ ਮੰਤਰ 'ਤੇ ਬੈਠੇ ਸੀ ਭਾਈ, ਤੁਸੀਂ ਉੱਥੇ ਬੈਠੇ ਵੀ ਕਿਸਾਨ
ਉਹ ਗਏ ਸੀ ਉੱਥੇ, ਉਹ ਨੌਜਵਾਨਾਂ ਨੇ ਉਹਨਾਂ ਨਾਲ ਚੰਗੀ ਸੇਵਾ ਸੂਵਾ ਕਰਤੀ ਸੀ ਉੱਥੇ।
ਹਾਂ, ਤੇ ਫਿਰ ਵਿਚਾਰ ਨਹੀਂ ਨਾ ਮਿਲਿਆ। ਤੁਸੀਂ ਉੱਥੇ ਬੈਠ ਕੇ ਕਰ ਕੀ ਰਹੇ ਸੀ? ਮੈਂ ਵੀ ਗਿਆ ਸੀ ਇਹਨਾਂ ਕੋਲੇ ਰਾਤ ਨੂੰ। ਮੈਂ ਗੁਰਦੁਆਰਾ ਬੰਗਲਾ ਸਾਹਿਬ ਤੋਂ ਸੁੱਖ ਆਸਣ ਹੁੰਦਾ 10:30 ਵਜੇ ਮੈਂ ਵਿਹਲੇ ਹੋ ਕੇ ਮੈਂ ਇਹਨਾਂ ਕੋਲ ਜੰਤਰ ਮੰਤਰ ਇੱਕ ਦਿਨ ਗਿਆ, ਇਹ ਕਹਿਣ ਵਾਸਤੇ ਉਹ ਹੱਥ ਬੰਨੇ ਇੱਥੋਂ ਉੱਠ ਜਾਓ ਤੁਸੀਂ, ਕਿਉਂਕਿ ਉਹਨੂੰ ਮਾਈਲੇਜ ਨਹੀਂ ਮਿਲ ਰਹੀ। ਸਾਰਾ ਮੀਡੀਆ ਤੁਹਾਡੇ ਕੋਲੇ ਆ ਰਿਹਾ, ਗੋਦੀ ਮੋਦੀ ਮੀਡੀਆ ਜਿਹੜਾ ਹੈ ਨਾ, ਉਹ ਤੁਹਾਨੂੰ ਕਵਰੇਜ ਕਰ ਰਿਹਾ, ਕਿਸਾਨ ਅੰਦੋਲਨ ਦੇ ਬਰਾਬਰ ਤੁਹਾਨੂੰ ਦਿਖਾ ਰਿਹਾ, ਅੰਦੋਲਨ ਨੂੰ ਨਹੀਂ ਕਵਰ ਕਰ ਰਹੇ ਹੋ। ਤੁਸੀਂ ਹੱਥ ਬੰਨੇ ਉੱਠ ਜਾਓ। ਉਹਦੇ ਬਿੱਟੂ ਤਾਂ ਮੈਨੂੰ ਮਿਲਿਆ ਨਹੀਂ, ਦੋ ਹੋਰ ਸੀਗੇ, ਉਹਨਾਂ ਨੂੰ ਵੀ ਮੈਂ ਕਿਹਾ ਇੱਥੋਂ ਉੱਠ ਜਾਓ ਯਾਰ, ਤੁਸੀਂ ਕਿਉਂ ਡਰਾਮਾ ਕਰੀ ਜਾਂਦੇ? ਤੁਹਾਡੇ ਇੱਥੇ ਬਹਿਣ ਦਾ ਮਤਲਬ ਕੀ ਹੋਇਆ? ਤੁਸੀਂ ਤਿੰਨ ਚਾਰ ਜਣੇ ਇੱਥੇ ਬੈਠੇ ਹੋ, ਜਾਂ ਤਾਂ ਫਿਰ ਸਾਰਾ ਪੰਜਾਬ ਬੈਠੋ ਆ ਕੇ ਇੱਥੇ, ਸਾਰੇ ਪੰਜਾਬ ਦੀਆਂ ਸਿਆਸੀ ਧਿਰਾਂ ਨੂੰ ਬਿਠਾਓ ਇੱਥੇ। 117 ਉਹਨਾਂ ਦੇ ਅਕਾਲੀਆਂ ਦੇ, 117 ਆਪਣੇ ਆ ਕਾਂਗਰਸ ਵਾਲੇ ਆ, 117 ਝਾੜੂ ਵਾਲੇ ਆ, ਅਤੇ ਸਾਰੇ ਬੈਠ ਜਾਓ ਇੱਥੇ, ਸਾਂਝਾ ਸੁਨੇਹਾ ਦਿਓ। ਫਿਰ ਐਂ ਤਾਂ ਤੁਸੀਂ ਬਹਿਣਾ ਨਹੀਂ ਇਕੱਠਾ ਹੋ ਕੇ, ਉੱਥੇ ਬਰਾਬਰ ਮਾਈਲੇਜ ਲੈਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਇਹ ਤਾਂ ਇੱਕ ਮਤਲਬ ਹੁਣ ਦੇਖੋ, ਜੇ ਚੰਗੇ ਹੁੰਦੇ, ਜੇ ਪੱਖ ਦੇ ਵਿੱਚ ਬੈਠੇ ਹੁੰਦੇ ਜਾਂ ਉਹਨਾਂ ਦਾ ਪੱਖ ਪੂਰਦੇ ਹੁੰਦੇ, ਤਾਂ ਇਹਨਾਂ ਦੀ ਕਿਸਾਨ ਅੰਦੋਲਨ 'ਚ ਗਿਆਂ ਦੀ ਦੁਰਦਸ਼ਾ ਥੋੜ੍ਹੀ ਹੁੰਦੀ ਜੋ ਦੁਰਦਸ਼ਾ ਤੁਸੀਂ ਦੇਖੀ ਆ, ਤੁਸੀਂ ਕਿਹਾ ਹੀ ਆ, ਬਿਆਨ ਕੀਤੀ ਆ ਜੋ ਨੌਜਵਾਨਾਂ ਨੇ ਇਹਨਾਂ ਨਾਲ ਕੀਤਾ, ਕਿਉਂਕਿ ਬਿਆਨ ਹੀ ਉਲਟ ਦਿੰਦੇ ਸੀ। ਉਹ ਕਿਸਾਨ ਅੰਦੋਲਨ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕਰਦੇ ਸੀ, ਕਦੇ ਕਹਿੰਦੇ ਸੀ ਖਾਲਿਸਤਾਨੀ ਹੈ, ਕਦੇ ਕਹਿੰਦੇ ਨਕਸਲਵਾਦੀ ਹੈ। ਫਿਰ ਤੁਸੀਂ ਨਾਲੇ ਕਹਿੰਦੇ ਹੋ ਅਸੀਂ ਉਹਨਾਂ ਦੇ ਹੱਕ 'ਚ ਬੈਠੇ ਸੀ। ਚਲੋ ਤੁਸੀਂ ਹੱਕ 'ਚ ਬੈਠੇ ਸੀ, ਫਿਰ MSP ਦੀ ਗਰੰਟੀ ਕਿੱਥੇ ਆ? ਹੁਣ ਤੁਸੀਂ ਉਸੇ ਸਰਕਾਰ 'ਚ ਹੋ, ਉਹਨਾਂ ਵੱਲੋਂ ਹੀ ਖੜ੍ਹੇ ਹੋ, MSP ਦਾ ਕਾਨੂੰਨ ਕਿੱਥੇ ਆ? ਤੁਸੀਂ ਗਰੰਟੀ ਲੈ ਕੇ ਆਏ ਨਹੀਂ।
ਉਹ ਕਹਿੰਦੇ ਇੱਕ ਵਾਰੀ MP ਬਣਾ ਦਿਓ ਵੀ ਸਾਰੇ ਮਸਲੇ ਹੱਲ ਕਰ ਦੇਣੇ ਆ।
ਅੱਗੇ ਲੋਕਾਂ ਨੇ ਤਿੰਨ ਵਾਰੀ ਬਣਾਤਾ, ਕਿਹੜੇ ਕਰੇ ਹੱਲ ਦੱਸਦਾ। ਮਤਲਬ ਆਪਾਂ ਤਾਂ ਇਹੀ ਕਹਿੰਦੇ ਆ ਨਾ ਵੀ ਦੋਨੇ ਬੰਦੇ ਤਿੰਨ ਤਿੰਨ ਵਾਰੀ ਚੁਣੇ ਗਏ ਆ, ਲੋਕ ਇਹਨਾਂ ਨੂੰ ਪੁੱਛਣ ਵੀ ਤੁਸੀਂ ਯਾਰ ਐਸਾ ਇੱਕ ਇੱਕ ਕੰਮ ਦੱਸੋ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ Kamaljit Brar, ਜੋ ਕਿ Ludhiana ਚੋਣ ਮੈਦਾਨ ਤੋਂ ਨੇ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸਿਆਸੀ ਪਾਰਟੀਆਂ ਹੈਗੀਆਂ ਨੇ ਉਹਨਾਂ ਨੂੰ ਸੱਦੇ ਬਹੁਤਿਆਂ ਤੋਂ ਆਏ ਸੀ, ਬੜਿਆਂ ਨੇ ਉਹਨਾਂ ਤੱਕ ਪਹੁੰਚ ਕੀਤੀ, ਪਰ ਉਹਨਾਂ ਨੇ ਆਪਣੇ ਪੰਜਾਬ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ ਖੜ੍ਹੇ ਰਹਿਣ ਦਾ ਅਹਿਦ ਲਿਆ ਸੀ, ਇਸ ਕਰਕੇ ਉਹ ਚੋਣ ਮੈਦਾਨ ਦੇ ਵਿੱਚ ਨਿਤਰੇ ਨੇ। ਲੜਾਈ ਕਿਸੇ ਨਾਲ ਨਹੀਂ ਹੈ, ਲੜਾਈ ਵਿਕਾਸ ਦੇ ਨਾਲ ਹੈ। ਵਿਕਾਸ ਕਰਾਉਣਾ ਹੈ ਜੋ ਪਿਛਲੇ ਸਾਲਾਂ 'ਚ ਨਹੀਂ ਹੋਇਆ। Ludhiana ਦੇ ਹਾਲਾਤ ਖਸਤਾ ਨੇ, ਪੰਜਾਬ ਦੇ ਹਾਲਾਤ ਖਸਤਾ ਨੇ, ਉਸ ਨੂੰ।